ਦੇ ਵਿੱਚ ਸਰਕਾਰ ਕੋਲੇ, ਸੀਐਮ ਸਾਹਿਬ ਕੋਲੇ ਜੋ ਇੱਥੇ ਇਲੀਗਲ ਐਕਟੀਵਿਟੀਜ਼ ਚੱਲਦੀਆਂ ਰਹੀਆਂ ਜਲੰਧਰ ਵੈਸਟ ਦੇ ਵਿੱਚ ਸਿਆਸੀ ਪੁਸ਼ਤ ਪਨਾਹੀ ਦੇ ਹੇਠ, ਉਹਦੀਆਂ ਰਿਪੋਰਟਾਂ ਆਉਂਦੀਆਂ ਸੀਗੀਆਂ ਔਰ ਸੀਐਮ ਸਾਹਿਬ ਵੱਲੋਂ ਵੀ, ਸਰਕਾਰ ਵੱਲੋਂ ਵੀ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਉਹਨੂੰ ਰੋਕਿਆ ਵੀ ਜਾਂਦਾ ਸੀਗਾ, ਟੋਕਿਆ ਵੀ ਜਾਂਦਾ ਸੀਗਾ ਤੇ ਠੱਲ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀਗੀ। ਇਸੇ ਕਰਕੇ ਸ਼ਾਇਦ ਉਹ ਸਫੋਕੇਟਡ ਫੀਲ ਕਰ ਰਹੇ ਸੀਗੇ ਐਕਸ ਐਮਐਲਏ ਸਾਹਿਬ। ਹੁਣ ਕਿਉਂਕਿ ਇੱਕ ਸਾਫ਼ ਛਵੀ ਦੇ, ਇੱਕ ਇਮਾਨਦਾਰ ਛਵੀ ਦੇ, ਚਿੱਟੀ ਚਾਦਰ ਵਾਲੇ ਲੋਕਾਂ ਦੇ ਔਰ ਸਰਕਾਰ ਦੇ ਨੁਮਾਇੰਦੇ ਜਲੰਧਰ ਦੇ ਵਿੱਚ ਲੋਕਾਂ ਨੇ ਚੁਣ ਲਏ ਨੇ। ਇਹ ਜਿੰਨੀਆਂ ਵੀ ਇਲੀਗਲ ਐਕਟੀਵਿਟੀਜ਼ ਪਿਛਲੇ ਸਮੇਂ ਦੇ ਵਿੱਚ ਚੱਲਦੀਆਂ ਰਹੀਆਂ ਨੇ, ਪ੍ਰਫੁੱਲਤ ਹੁੰਦੀਆਂ ਰਹੀਆਂ ਨੇ, ਉਹਨਾਂ ਨੂੰ ਜੜੋਂ ਪੱਟਣ ਦਾ ਕੰਮ ਹੈ ਜ਼ਿੰਮੇਵਾਰੀ ਦੇ ਨਾਲ ਪੰਜਾਬ ਸਰਕਾਰ ਕਰੂਗੀ।
ਪਰ ਜੇਕਰ ਰਸਤੇ ਦੇ ਵਿੱਚ ਤੁਹਾਡੇ ਸਾਬਕਾ ਐਮਐਲਏ ਆਏ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ?
ਮੈਂ ਕਹਿੰਦਾ ਜੀ, ਕੋਈ ਵੱਡਾ ਹੋਵੇ, ਕੋਈ ਛੋਟਾ ਹੋਵੇ, ਕੋਈ ਰਸੂਖਦਾਰ ਹੋਵੇ, ਕੋਈ ਆਮ ਆਦਮੀ ਹੋਵੇ, ਕੋਈ ਵੀ ਵਿਅਕਤੀ ਗਲਤ ਕੰਮ ਕਰਨ ਦੀ, ਗਲਤ ਪਰੰਪਰਾਵਾਂ ਪਾਉਣ ਦੀ, ਕੋਈ ਇਲੀਗਲ, ਕੋਈ ਐਂਟੀ ਸੋਸ਼ਲ, ਕੋਈ ਇਮੋਰਲ ਐਕਟੀਵਿਟੀਜ਼ ਕੱਲੇ ਜਲੰਧਰ ਵੈਸਟ ਦੇ ਵਿੱਚ ਤਾਂ ਕੀ, ਜੇ ਪੂਰੇ ਪੰਜਾਬ ਦੇ ਵਿੱਚ ਵੀ ਕੋਈ ਚਲਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ।
ਲੱਗਦਾ ਤੁਹਾਡੇ ਪੁਰਾਣੇ ਐਮਐਲਏ ਇਹਨਾਂ ਚੀਜ਼ਾਂ 'ਚ ਲਿਪਤ ਸੀ?
ਇਹ ਤਾਂ ਹੁਣ ਮੈਂ ਕੀ ਕਹਿ ਸਕਦਾ, ਜਲੰਧਰ ਵੈਸਟ ਦੇ ਲੋਕਾਂ ਨੇ ਆਪ ਹੀ ਮੋਹਰ ਲਾ ਦਿੱਤੀ। ਜਲੰਧਰ ਵੈਸਟ ਦੇ, ਸੁਣੋ, ਸੁਣੋ, ਜੇ ਰਿਅਲਾਈਜ਼ ਕੀਤਾ, ਮੈਂ ਪਹਿਲਾਂ ਗੱਲ ਦਾ ਜਵਾਬ ਦੇ ਚੁੱਕਿਆ ਕਿ ਇਹ ਜੇ ਗੱਲਾਂ ਪਹਿਲਾਂ ਆਉਂਦੀਆਂ ਸੀਗੀਆਂ, ਸਰਕਾਰ ਕੋਲ ਇਨਫੋਰਮੇਸ਼ਨ ਆਉਂਦੀ ਸੀਗੀ ਤੇ ਉਸ ਗੱਲ ਨੂੰ ਰੋਕਣ ਲਈ, ਠੱਲ ਪਾਉਣ ਦੇ ਲਈ ਬਹੁਤ ਭਰਪੂਰ ਕੋਸ਼ਿਸ਼ ਕੀਤੀ ਗਈ। ਇਸੇ ਕਰਕੇ ਸ਼ਾਇਦ ਉਹ ਸਫੋਕੇਟਡ ਫੀਲ ਕਰ ਰਹੇ ਸੀਗੇ ਕਿ ਮੇਰੇ ਕੋਲ ਇਹ ਕੰਮ ਇੱਥੇ ਹੁੰਦਾ ਨਹੀਂ, ਸ਼ਾਇਦ ਬੀਜੇਪੀ ਦੇ ਵਿੱਚ ਜਾ ਕੇ ਮੈਂ ਕਰ ਲਾਂ। ਉਹਨਾਂ ਦੀ ਗਲਤਫਹਿਮੀ ਹੈ ਜਿਹੜੀ, ਉਹ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਦੂਰ ਕਰ ਦਿੱਤੀ ਹੈ।
ਸਰ, ਜਿਹੜੀ ਰੀਸੈਂਟ ਪੋਲਸ ਹੈ, ਉਹਦਾ ਮੈਂਡੇਟ ਬਿਲਕੁਲ ਰਿਵਰਸ ਹੋ ਗਿਆ। ਇਹਦਾ ਕੀ ਕਾਰਨ ਮੰਨਦੇ ਹੋ? ਇੰਨੀ ਵੱਡੀ ਜਿਹੜੀ ਮੈਜੋਰਿਟੀ ਇਸ ਵਾਰੀ ਮਿਲੀ ਹੈ, what is the reason?
ਦੇਖੋ, ਇਸ ਤਰ੍ਹਾਂ ਹੈ ਕਿ ਜੋ ਪਹਿਲਾਂ ਇਲੈਕਸ਼ਨ ਹੋਈ, ਉਹਦੇ ਵਿੱਚ ਤੇ ਇਹਦੇ ਰਿਜ਼ਲਟਸ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਰਿਹਾ। ਪਹਿਲਾਂ ਜਿੱਥੇ 30,000 ਤੇ ਹਾਰ ਸੀਗੀ, ਹੁਣ 37,500 ਤੇ ਜਿੱਤ ਦਰਜ ਜਲੰਧਰ ਵੈਸਟ ਦੇ ਲੋਕਾਂ ਨੇ ਕੀਤੀ ਹੈ। ਇਹਦਾ ਇੱਕੋ ਇੱਕ ਸਪਸ਼ਟ ਇਹਦਾ ਜਿਹੜਾ ਫੈਸਲਾ ਲੋਕਾਂ ਨੇ ਸੁਣਾਇਆ, ਉਹ ਇਹ ਸੁਣਾਇਆ ਕਿ ਜਦੋਂ ਸਟੇਟ ਇਲੈਕਸ਼ਨਸ ਦੀ ਗੱਲ ਆ ਜਾਂਦੀ ਹੈ, ਰਾਜ ਸਰਕਾਰ ਦੀ ਗੱਲ ਆ ਜਾਂਦੀ ਹੈ, ਪੰਜਾਬ ਦੀ ਗੱਲ ਆ ਜਾਂਦੀ ਹੈ, ਪੰਜਾਬ ਦੇ ਲੋਕ, ਜਲੰਧਰ ਵੈਸਟ ਦੇ ਲੋਕ ਅੱਜ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ, ਪਾਲਿਸੀਜ਼ ਦੇ ਨਾਲ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਤੇ ਭਗਵੰਤ ਮਾਨ ਸਰਕਾਰ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ। ਇਹ ਇੱਕ ਬੜਾ ਕਲੀਅਰ ਕੱਟ ਮੈਂਡੇਟ ਹੈ ਜਿਹੜਾ ਇਹ ਜਲੰਧਰ ਵੈਸਟ ਦੇ ਲੋਕਾਂ ਨੇ ਦੇ ਦਿੱਤਾ ਤੇ ਮੈਂ ਬੜੇ ਵਿਸ਼ਵਾਸ ਦੇ ਨਾਲ, ਬਿਨਾਂ ਕਿਸੇ ਗੁਮਾਨ ਤੋਂ ਮੈਂ ਕਹਿ ਸਕਦਾ ਕਿ ਆਉਣ ਵਾਲੀਆਂ ਬਾਕੀ ਜੋ ਚਾਰ ਬਾਈ ਇਲੈਕਸ਼ਨ ਨੇ, ਉਹਨਾਂ ਦੇ ਵਿੱਚ ਵੀ ਸੇਮ ਇਹੀ ਰਿਜ਼ਲਟ ਰਿਪੀਟ ਹੋਣਗੇ।
ਆਉਣ ਵਾਲੀ ਬਾਈ ਪੋਲਸ ਨੇ ਤੇ 2027 ਹੈ, ਉਹਦੇ ਵਾਸਤੇ ਤੁਹਾਨੂੰ ਲੱਗਦਾ ਹੈ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਇੱਕ ਮਾਈਲਸਟੋਨ
ਡੈਫੀਨਿਟਲੀ ਮਾਈਲਸਟੋਨ ਸੈੱਟ ਹੋਊਗੀ ਜੀ। ਹਰ ਇਲੈਕਸ਼ਨ ਹੈ ਜਿਹੜੀ, ਉਹ ਕੋਈ ਨਾ ਕੋਈ ਮੈਸੇਜ ਦਿੰਦੀ ਹੈ। ਅੱਜ ਤੋਂ ਮਹੀਨਾ ਪਹਿਲਾਂ ਜਿੱਥੇ ਜਲੰਧਰ ਦੇ ਹੀ ਪਾਰਲੀਮੈਂਟ ਰਿਜ਼ਲਟ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਮੈਸੇਜ ਉਹਦੇ ਜੋ ਡਰਾਅ ਕਰਨ ਦੀ ਕੋਸ਼ਿਸ਼ ਕੀਤੀ ਕਾਂਗਰਸ ਪਾਰਟੀ ਨੇ, that stands neutralized today. ਸੋ ਇਸ ਕਰਕੇ ਇਹ ਇੱਕ ਮੈਸੇਜ ਬਹੁਤ ਦੂਰ ਤੱਕ ਜਾਊਗਾ ਔਰ ਸਿਰਫ ਇੱਥੇ ਹੀ ਨਹੀਂ, ਜਿਹੜੀਆਂ ਅੱਗੇ ਲੋਕਲ ਗਵਰਨਮੈਂਟ ਦੀਆਂ ਚੋਣਾਂ ਆਉਣੀਆਂ ਨੇ, ਕਾਰਪੋਰੇਸ਼ਨਾਂ, ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸਮਿਤੀਆਂ, ਪੰਚਾਇਤਾਂ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਪਾਲਿਸੀਜ਼ ਦੇ ਨਾਲ ਲੋਕ ਹਿੱਕ ਠੋਕ ਕੇ ਖੜਨਗੇ।
ਸਰ, ਦੜਾ ਸੱਟਾ ਤੇ ਦੂਜਾ ਜਿਹੜਾ ਕਲੋਨੀਆਂ ਜਿਹੜੀਆਂ ਅਨਆਥੋਰਾਈਜ਼ਡ ਜਿਹੜੇ
ਕੀ ਜੀ? ਕੀ ਕਹਿੰਦੇ ਹੋ?
ਸਰ, ਜਿਹੜੇ ਦੜਾ ਸੱਟਾ ਵਗੈਰਾ ਦੇ ਕੰਮ ਜਿਵੇਂ ਕਿ ਇਲਜ਼ਾਮ ਲੱਗਦੇ ਵੀ ਰਹੇ ਨੇ ਤੇ ਦੂਜਾ ਕਲੋਨੀਆਂ ਜਿਹੜੀਆਂ ਸੀਗੀਆਂ, ਚਾਹੇ ਕਿ ਕੋਕਾ ਕੋਲਾ ਦੀ ਜਗ੍ਹਾ ਵਾਲੀ ਜਿਹੜੀਆਂ ਕਲੋਨੀਆਂ, ਉਹਨਾਂ ਤੇ ਕਾਰਵਾਈ ਕਦੋਂ ਤੱਕ ਜਿਹੜੀ ਤੇ ਕਿੰਨੀ ਦੇਰ ਤੱਕ ਕੀਤੀ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਕਿ ਕਿਸੇ ਤਰੀਕੇ ਦੀ illegal, anti social, immoral activity ਜੇ ਕੋਈ ਪਿਛਲੇ ਸਮੇਂ ਦੇ ਵਿੱਚ ਹੋਈ ਹੈ, ਜਿਹੜੀ ਕਿ ਹੋਈ ਹੈ, ਉਹਨੂੰ ਜੜੋਂ ਪੱਟ ਕੇ ਖਤਮ ਕਰਨ ਦਾ ਔਰ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਤ ਜੀ ਅਸੀਂ ਇਕੱਠੇ ਰਲ ਕੇ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.